ਕਾਲ ਜੀ, welcome, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਨਿਊ ਤਾਜ ਡਿਜ਼ਾਈਨਰ ਤੇ। ਤੇ ਅੱਜ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਸੂਟਾਂ ਦੀ ਵੀਡੀਓ ਲੈ ਕੇ। ਤੇ ਜਿਹੜੇ ਸੂਟ ਆਪਾਂ ਤੁਹਾਨੂੰ ਇਸ ਤੋਂ ਪਹਿਲੇ ਵਾਲੀ ਵੀਡੀਓ ਦੇ ਵਿੱਚ ਦਿਖਾਏ ਸੀ, ਉਹ ਕਰਤੇ ਆ ਜੀ ਰੈਡੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਉਹ ਸੂਟ। ਤੇ ਆ ਜਾਓ ਜੀ, ਆਹ ਦੇਖੋ, ਇਹ ਵਾਲੇ ਸਾਰੇ ਸੂਟ ਰੈਡੀ ਕਰ ਦਿੱਤੇ, ਵਿਆਹ ਵਾਲੇ ਸੂਟ। ਤੇ ਬਹੁਤ ਹੀ ਹੈਵੀ ਸੂਟ ਸੀ ਇਹ ਸਾਰੇ। ਤੇ ਜਿਵੇਂ ਇਹ ਫਰੰਟ ਦੇ ਵਰਕ ਆ, ਉਦਾਂ ਹੀ ਹਰੇਕ ਸੂਟ ਦੇ ਬੈਕ ਤੇ ਵੀ ਵਰਕ ਸੀਗਾ, ਬਾਹਾਂ ਤੇ ਵੀ ਵਰਕ ਸੀ ਤੇ ਪੌਂਚਿਆਂ ਤੇ ਵੀ ਵਰਕ ਸੀ ਆਦਾ। ਤੇ ਦੋ ਤਿੰਨ ਦਿਨ ਲੱਗ ਗਏ ਇਹਨਾਂ ਸੂਟਾਂ ਨੂੰ ਰੈਡੀ ਹੋਣ ਵਾਸਤੇ। ਇਹ ਸਾਰੇ ਸੂਟ ਕਰ ਦਿੱਤੇ ਆ ਜੀ ਰੈਡੀ। ਤੇ ਹੁਣ ਇਸ ਤੋਂ ਬਾਅਦ ਆ ਇੱਕ ਹੋਰ ਕੰਮ ਆ ਜੀ, ਉਹ ਵੀ ਵਿਆਹ ਦੀ ਬੁਕਿੰਗ ਹੋਈ ਪਈ ਸਾਡੇ ਕੋਲ। ਤੇ ਉਹ ਸੂਟ ਵੀ ਕਟਿੰਗ ਕਰਾਂਗੇ ਆਪਾਂ ਤੇ ਸਟਿਚ ਕਰਾਂਗੇ ਤੇ ਤੁਹਾਡੇ ਕੋਲ ਉਹਨਾਂ ਦੀ ਵੀ ਵੀਡੀਓ ਪਹੁੰਚ ਜਾਏਗੀ। ਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ ਤੇ ਦੇਖਦੇ ਰਹੋ ਨਵੇਂ-ਨਵੇਂ ਕਲਰਾਂ ਦੇ ਸੂਟ। ਆਹ ਦੇਖੋ, ਇਸ ਤੇ ਵੀ ਬੈਕ ਤੇ ਵਰਕ ਇਦਾਂ ਹੀ ਹੈ ਤੇ ਸਲਵਾਰ ਤੇ ਵੀ ਇਦਾਂ ਤੇ ਬਾਜ਼ੂ ਤੇ ਵੀ, ਸਾਰੇ ਸੂਟਾਂ ਤੇ ਇਦਾਂ ਹੀ ਵਰਕ ਆ। ਆਹ ਦੇਖੋ ਬੈਕ ਬੈਕ ਤੇ। ਤੇ ਇੱਕ ਆਹ ਸੂਟ ਰੈਡੀ ਕੀਤਾ ਜੀ ਤੇ ਇਸ ਦੀ ਸਲਵਾਰ ਹਜੇ ਬਣਨੀ ਹੈ। ਉਹ ਸਲਵਾਰ ਪਤਾ ਨਹੀਂ ਇੱਥੇ ਕਟਿੰਗ ਕੀਤੀ ਪਈ ਹੈ। ਆਹ ਦੇਖੋ, ਇਹ ਵੀ ਸੂਟ ਜਾਣਾ ਜਲਦੀ ਤੋਂ ਜਲਦੀ। ਤੇ ਤੁਹਾਨੂੰ ਆਹ ਸੂਟ ਦਿਖਾ ਰਿਹਾ ਸੀ। ਤੇ ਆਹ ਦੇਖੋ, ਇਹ ਵੀ ਵੀ ਨੈਕ, ਇਹਦਾ ਵੀ ਬੈਕ ਫਰੰਟ ਤੇ ਹੈਵੀ ਡਿਜ਼ਾਈਨ ਆ, ਪੌਂਚੇ ਤੇ ਵੀ ਉਦਾਂ ਹੀ ਇਸ ਤੇ। ਤੇ ਆਹ ਦੇਖੋ ਸਲਵਾਰ ਤੇ ਵੀ। ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਸ਼ੇਅਰ ਤੇ like. Thank you so much. ਜੀ, welcome, ਸਵਾਗਤ ਹੈ ਤੁਹਾਡਾ।